ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹਾਂ। ਇੱਕ ਦਿਖਾਵਾਂਗੇ ਸਾਹੀਵਾਲ ਬੱਛੀ ਤੇ ਦੋ ਦਿਖਾਵਾਂਗੇ ਐਚ ਐਫ ਦੇ ਨਗੀਨੇ ਤੇ ਇੱਕ ਫਿਰ ਦਿਖਾਵਾਂਗੇ ਸੱਜਣੋ ਜਰਸੀ ਤਾਜੀ ਸੂਈ, ਆਰਡਰ ਰੱਖਦੀ ਆ ਅੱਗੇ ਪਿੱਛੇ ਦਾ ਤੇ ਪੰਜਾਬ ਵਾਲੀ ਜਰਸੀ ਆ, ਚੰਗੇ ਕੱਦ ਕਾਠ ਵਾਲੀ ਆ ਤੇ ਲੰਬਾਈ ਤੁਹਾਨੂੰ ਦਿਖੀ ਜਾਂਦੀ ਆ ਵੀ ਫੁੱਲ ਲੰਬੀ ਆ ਗਈ। ਤੇ ਬਾਕੀ ਗੱਲਬਾਤ ਚਮਕੌਰ ਨਾਲ ਕਰਾ ਦੇਣਾ। ਤੇ ਜਿਹੜਾ ਜੇਰ ਜੱਪਾ, ਜੇਰ ਜੱਪਾ ਵੀ ਜਰਸੀ ਦਾ ਤਕਰੀਬਨ ਡਨ ਆ ਪਈ ਆ ਇਧਰਲੇ ਬੰਨੇ। ਆ ਜਾ ਚਮਕੌਰ ਫਿਰ, ਹੋਰ ਕਿਵੇਂ ਆ?
ਬਾਈ ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਭਰਾ।
ਅੱਜ ਕਿੰਨੇ ਜਾਨਵਰ ਦਿਖਾਵਾਂਗੇ ਬਾਈ?
ਆਪਾਂ ਚਾਰ ਦਿਖਾਵਾਂਗੇ, ਜਾਨਵਰ ਤਾਂ ਬਹੁਤ ਹੈ ਮੰਨਦੇ, ਆਪਾਂ ਚਾਰ ਦਿਖਾਵਾਂਗੇ ਜਾਨਵਰ ਬਾਈ।
ਠੀਕ ਹੈ,
ਤੇ ਆਪਾਂ ਤਿੰਨ ਵੈਰਾਈਟੀਆਂ ਨੇ ਆਪਣੇ, ਤਿੰਨ ਚਾਰ ਵੈਰਾਈਟੀਆਂ, ਚਾਰੇ ਵੈਰਾਈਟੀਆਂ ਡੋਡੀ ਨੇ, ਜਰਸੀ, ਐਚ ਐਫ, ਆਇਰ ਸਾਹਿਬ ਤੇ ਸਾਹੀਵਾਲ, ਚਾਰੇ ਵੈਰਾਈਟੀਆਂ ਡੋਡੀ ਦੇ ਨੇ।
ਹਾਂ ਤਿੰਨ ਚਾਰ ਵੈਰਾਈਟੀਆਂ ਦਿਖਾਵਾਂਗੇ ਨਾ।
ਹਾਂ, ਜਰਸੀ ਹੋਈ ਸੂਈ ਠੰਡੀ ਸੀਲਾ ਭਰਾ ਮੇਰਾ, ਜਮਾ ਲੇਵੇ ਦੀ ਬਹੁਤ ਸੋਹਣੀ ਪੱਧਰ ਹੈ।
ਸੂਈ ਇਹਨਾਂ ਚ ਜਰਸੀ ਆ ਤਾਜੀ। ਸੂਆ ਕਿਹੜਾ ਚਮਕੌਰ ਦਾ?
ਦੂਜਾ ਸੂਆ ਵੀਰੇ,
ਸੂਆ ਦੂਜਾ, ਤਾਜੀ ਸੂਈ ਪੰਜਾਬ ਵਾਲੀ ਜਰਸੀ ਤੇ ਬਾਕੀ ਆਰਡਰ ਬਾ ਕਮਾਲ ਹੀ ਆ ਗਿਆ। ਤੋਰਿਓ ਜੀ ਖੋਲ ਕੇ ਮਾੜਾ।
ਤੋਰ ਦੇ ਕਹਿੰਦੇ ਮੂੰਹ ਦੀ ਬਹੁਤ ਸੋਹਣੀ ਆ ਭਰਾ ਮੇਰੇ, ਹੱਦੋਂ ਵੱਧ ਜਮਾ ਕੌਲੀ 'ਚ ਪਾਣੀ ਪਿਆ ਦੇ, ਇੰਨੀ ਚੰਗੀ ਆ ਮੂੰਹ। ਸਨੱਖ ਪਣਾ
ਇਹ ਆ ਗਈ ਪੰਜਾਬ ਵਾਲੀ ਜਰਸੀ ਤੇ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਲੈ ਚੱਲ ਬਈ ਇਹਨੂੰ। ਤੇ ਬਾਕੀ ਮੇਨ ਹੁੰਦਾ ਪਸ਼ੂ ਦੀ ਆਰਡਰ ਕੁਆਲਿਟੀ, ਉਹ ਤੁਹਾਨੂੰ ਮੈਂ ਨੇੜੇ ਲਾ ਕੇ ਦਿਖਾ ਦੇਣਾ।
ਕੱਢ ਲਾ ਬਾਹਰ,
ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ, ਜਿਵੇਂ ਆਪਾਂ ਕਹਿ ਲਈਏ ਵੀ ਮੱਝਾਂ ਨੂੰ ਥਣ ਲੱਗਿਆ ਹੁੰਦਾ, ਉਹਦੇ ਨਾਲ ਦਾ ਥਣ ਲੱਗਿਆ, ਮੁੱਠੀ ਦੀ ਚਬਾਈ ਵਾਲਾ
ਬਹੁਤ ਚੰਗੀ ਆ ਭਰਾ ਮੇਰੇ। ਤੇ ਜਾਤ ਦੇ ਕੰਨ ਕੁੰਨ ਬਹੁਤ ਸੋਹਣਾ, ਨਿੱਕਾ ਨਿੱਕਾ ਕੰਨ ਹੀ ਆ ਬਾਈ,
ਤੇ ਆਰਡਰ ਆ ਗਿਆ ਬਿਲਕੁਲ ਫਿਕਸ ਹਨਾ।
ਫਿਕਸ ਆਰਡਰ ਦੀ ਹੈ ਵੀਰੇ ਬਿਲਕੁਲ।
ਐ ਨੂੰ ਲੈ ਚੱਲ ਬਾਈ। ਤੇ ਬਾਕੀ ਇੱਥੇ ਤੋਂ ਸੱਜਣੋਂ ਤੁਹਾਨੂੰ ਆਰਡਰ ਆਰਡਰ ਕੁਆਲਿਟੀ ਕਰਾ ਦੇਣਾ ਚੈੱਕ ਤੇ ਆਰਡਰ ਰੱਖ ਦਈਏ ਚੰਗੇ ਸਾਈਜ਼ ਦਾ।
ਚਾਰੇ ਪਾਸੇ ਦਿਖਾ ਦੇ ਗੁਰੀ, ਲੇਬਰ ਲੂਬਰ ਰਹਿ ਨਾ ਜਾਵੇ ਕਿਸੇ ਨੂੰ।
ਲੈ ਚੱਲ ਲੈ ਚੱਲ ਬਾਈ,
ਲੈ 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 ਜਾ ਕੇ ਉਹ ਕਰ ਦਿਆ
ਤੋਰ ਦੇ ਲੰਬੀ ਤੋਰ ਦੇ ਮਾੜੀ ਜੀ, ਇੱਥੋਂ ਘੁਮਾ ਕੇ ਖੜਾ ਲਾ, ਇੱਥੋਂ ਘੁਮਾ ਲਾ।
ਸੰਗਲੀ ਰੈਂਚ ਦਾ ਕਰਦੀ ਹੋੜ
ਬਾਕੀ ਤੁਸੀਂ ਝਾਂਜਰ ਚੱਪਾ ਤੇ ਸੰਗਲੀ ਰੈਂਚ ਪਾ ਦਨੇ ਹੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ ਕਰ।
ਥੋੜੀ ਜਿਹੀ ਤੇ ਕਰਦੀ ਦੇਣਾ
ਸੂਆ ਆ ਗਈ ਦੂਜਾ, ਤਾਜੀ ਸੂਈ, ਜੇਰ ਜੱਪਾ ਡੰਨ ਤੇ ਜਰਸੀ ਇਹ ਆ ਗਈ ਸੱਜਣੋ ਪੰਜਾਬ ਵਾਲੀ ਬੋਦੇ ਵਾਲੀ ਜਰਸੀ ਕਹਿ ਲਈਏ ਜਿਹਨੂੰ ਆਪਾਂ।
ਜਮਾ ਬੋਦੀ ਵਾਲੀ ਪਿਓਰ ਵੀਰੇ ਯਾਰ, ਜਾਤ ਬਰੀਡ ਬਹੁਤ ਸੋਹਣੀ ਆ ਬੈਠ ਦੀ।
ਹਾਂ ਲੈ ਚੱਲ, ਕੋਈ ਗੱਲ ਨਹੀਂ, ਲੈ ਚੱਲ। ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ, ਜ਼ੋਰ ਚੰਗੇ ਨੇ, ਮਾਰਦੀ ਆ ਜ਼ੋਰ ਨਾ।
ਹਾਂ ਜ਼ੋਰ ਤਾਂ ਫਿਰ ਜਵਾਨੀ ਆ ਬੱਸੀ ਦੇ ਬਈ ਯਾਰ, ਵਧੀਆ।
ਹਾਂ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਲੈ ਚੱਲ, ਬੋਚ ਕੇ।
ਹੌਲੀ ਹੌਲੀ ਹੌਲੀ, ਬਸ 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 ਕਰਮਾਂ ਵਾਲੀਏ।
ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਚੈੱਕ ਤੁਹਾਨੂੰ ਕਰਾ ਦੇਣਾ ਤੇ ਧਾਰਾਂ ਵੀ ਤੁਹਾਨੂੰ ਆਪਾਂ ਮਾਰ ਕੇ ਦਿਖਾ ਦਾਂਗੇ।
ਹਾਂ ਹਾਂ ਬਿਲਕੁਲ ਵੀਰੇ,
ਤੇ ਤਾਜੀ ਸੂਈ ਬਿਲਕੁਲ, ਨਾਲ ਇਹਦੇ ਆ ਗਿਆ ਮੇਲ ਕਾਫ, ਬੱਚੇ ਤੇ ਜਾਂਦੀ ਆ ਨਾ ਜਿਆਦੇ।
ਬਸ ਬਸ ਆ ਗਿਆ। ਹਾਂ ਵੀਰੇ, ਬੱਚੇ ਤਾਂ ਫਿਰ ਤਾਜੀ ਸੂਈ ਤੇ ਕਰ ਜਾਊਗੀ ਨਾ ਬਈ ਯਾਰ।
ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਮੇਨ ਗੱਲ ਆ ਜਿਹੜੀ ਸਭ ਤੋਂ।
ਤੇ ਬੱਚਾ ਸਾਡਾ ਭਰਾ ਛੱਡਦੀ ਤੇ ਮਾਰਦੀ ਤਰ ਤਰ੍ਹਾਂ ਕੋਈ।
ਹਾਂ ਬੱਚਾ ਛੱਡ ਦੋ, ਧਾਰਾਂ ਮਾਰ ਕੇ ਦਿਖਾ ਦੋ। ਤੇ ਟੀਕਾ ਕਿਸੇ ਨੇ ਐਚ ਐਫ ਦਾ ਲਵਾਤਾ ਹਨਾ, ਠੀਕ ਹੈ ਗੱਲ।
ਹਾਂ ਐਚ ਐਫ ਦਾ ਭਰਾ ਤਾਂ ਕਰਾਓ ਜਿਹੜਾ
ਤੇ ਬਾਕੀ ਦੂਜਾ ਸੂਆ ਜਰਸੀ ਪੰਜਾਬ ਵਾਲੀ, ਚੰਗੀ ਹਾਈਟ ਦੀ ਆ, ਚੰਗੇ ਕੱਦ ਕਾਠ ਦੀ ਆ। ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਤੇ ਬੱਚਾ ਵੀ ਤੁਹਾਨੂੰ ਮੈਂ ਦਿਖਾ ਦੇਣਾ ਬਈ ਆ ਚੁੰਗੀ ਜਾਂਦਾ।
ਚੁੰਗੀ ਦਾ ਇੱਕ ਨੰਬਰ ਵੀਰੇ,
ਕਈ ਵਾਰੀ ਕੋਈ ਸੱਜਣ ਲਾਂਬੇ ਦੇ ਦਿੰਦੇ ਨੇ ਬੱਚਾ ਨਹੀਂ ਚੁੰਗਦਾ, ਬੱਚਾ ਤੁਹਾਨੂੰ ਚੁੰਗਦਾ ਜ਼ਰੂਰ ਦਿਖਾ ਦਨੇ।
ਚੁੰਗਦਾ ਨਹੀਂ। ਹਾਂ
ਤੇ ਛੱਡ ਦੇ ਚੁੰਗਰ।
ਲੈ ਲੈ ਸੂਤੇ ਮਾਰੀ ਜਾਂਦਾ।
ਹਾਂ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਆਪਾਂ ਦਿਖਾ ਦੇਣਾ ਜਰਸੀ ਦੀਆਂ। ਸਬਾਈ ਵੀ ਐ ਨਾ ਪੂਰੀ ਸੌ ਦੀ ਸੌ ਮੋਟੀ ਆ, ਪਿਛਲਿਆਂ ਤੇ ਵੀ ਮਾਰਦੀ ਬਾਈ।
ਚਵਾਈ ਚਬੂਈ ਦਾ ਤਾਂ ਕੰਮ ਹੈਗਾ ਪੰਤਾਲੇ ਵਾਲੀ ਆ, ਫੁੱਲ ਮੋਟੀ ਆ। ਬਸ ਛੱਡ ਦੇ, ਪੈਸੇ ਦੱਸ ਦੇ ਹੁਣ ਇਹਦੀ।
ਮੁੱਲ ਕਰਾ ਲਾ ਭਰਾ ਸੱਤਰ ਕਰਾ, ਪਝੱਤਰ ਕਰਾ ਲਾ, ਪੈਂਹਠ ਹਜ਼ਾਰ ਦੀ ਬੱਸੀ ਦੇ ਦਾਂਗੇ ਵੀਰੇ।
ਮੁੱਲ ਬਾਈ ਕਹਿੰਦਾ ਸੱਤਰ ਕਰਾ ਲਓ, ਪਚੱਤਰ ਕਰਾ ਲਓ ਤੇ ਪੈਂਹਠ ਹਜ਼ਾਰ ਦੀ ਬੱਚੀ ਦੇ ਦਾਂਗੇ। ਪਿਓਰ ਪੰਜਾਬ ਵਾਲੀ ਜਰਸੀ ਆ ਤੇ ਬੋਦੇ ਵਾਲੀ ਜਰਸੀ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਬਾਕੀ ਇੱਥੇ ਤੋਂ ਸੱਜਣੋ ਇਹਦੀ ਤੁਸੀਂ ਲੰਬਾਈ ਚੈੱਕ ਕਰ ਸਕਦੇ ਹੋ।
ਤੇ ਵਧੀਆ ਹਾਈਟ ਵਾਲੀ ਆ ਤੇ ਸੋਹਣੀ ਸੁਨੱਖ ਵਾਲਾ ਬਾਈ ਇਹਦਾ,
ਥਣ ਦਾ ਸਾਈਜ਼ ਤੁਹਾਨੂੰ ਫੇਰ ਦਿਖਾ ਦੇਣਾ ਕੇਰਾਂ।
ਸੋਹਣੀ ਦੇਖੀ, ਸੋਹਣੀ ਮੂੰਹ ਮਨਮ
ਆਰਡਰ ਕੁਆਲਿਟੀ ਦੇ ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਤੇ ਇੱਥੇ ਤੋਂ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਤੇ ਮੂੰਹ ਦੇਖਣਾ ਸੋਹਣਾ ਗੁਰੀ, ਦੇਖੀ ਜਮਾ ਫੇਸ ਕੁਆਲਿਟੀ ਦੇਖ ਕਿੰਨੀ ਸੋਹਣੀ ਆ।
ਇਹ ਦੇ ਦਾਂਗੇ ਬਾਈ ਕਹਿੰਦਾ ਜਰਸੀ ਦੂਜਾ ਸੂਆ ਤਾਜੀ ਸੂਈ ਪੈਂਹਠ ਹਜ਼ਾਰ ਦੀ, ਜੇਰ ਹੈਗੀ ਆ, ਡੰਨਾ ਪਈ ਆ।
ਬਿਲਕੁਲ ਆਪ ਹੀ ਜੇ ਰਹਾ ਵੀਰੇ।
ਕੇਰਾਂ ਤੁਹਾਨੂੰ ਹੋਰ ਦਿਖਾ ਦਿੰਦੇ ਆ। ਇਹ ਹੁਣ ਤੋਰਦੇ ਆਪਾਂ ਦੋ ਨੰਬਰ ਵਾਲੀ ਬੱਚੀ, ਇਹਦੀ ਕੀ ਗੱਲਬਾਤ ਆ ਚਮਕੌਰ?
ਇਹ ਵੀ ਸਿੱਗੀ ਆ ਚੌਵੀ ਕਿਲੋ, ਜਦੋਂ ਮੈਂ ਲਿਆ ਚੌਵੀ ਕਿਲੋ ਤੇ ਦੋਨੇ ਇਕੱਠੇ ਲਿਆ ਮੈਂ ਚੌਵੀ ਛੇ ਦਾ ਚੌਵੀ ਕਿਲੋ ਦੁੱਧ ਕੱਢਿਆ ਹੋਇਆ ਭਲੂਣ ਦਾ।
ਛੇ ਦੰਦ, ਸਿੰਘ ਜ਼ਰੂਰ ਆ ਨਿੱਕਾ ਨਿੱਕਾ,
ਮਾੜੇ ਮਾੜੇ ਸਿੰਘ ਹੈਗੇ ਨੇ, ਜਾਤ ਵਾਲੀ ਗਾਂ ਗਈ, ਇਹਨੂੰ ਬਈ ਸਿੰਘ ਦਾ ਕੋਈ ਉਹ ਨਹੀਂ ਕਰਦਾ
ਪਰ ਇੱਕ ਗੱਲ ਹੋਰ ਦੱਸ ਦਣਾ, ਗਾਂ ਆ ਗਈ ਫੁੱਲ ਬਾਡੀ ਵਾਲੀ
ਫੁੱਲ। ਹਾਂ, ਪੂਰੀ ਲੰਬੀ ਲੰਬੀ ਬਾਹਲੀ ਨਹੀਂ ਜਾਇ
ਤੇ ਪੇਟ ਵਾਲੀ ਗਾਂ ਆ ਗਈ, ਫੁੱਲ ਵਜਨ ਵਾਲੀ ਗਾਂ, ਕੋਈ ਆਪਾਂ ਹਲਕੀ ਫੁਲਕੀ ਨਹੀਂ ਕਹਿ ਸਕਦੇ ਇਹਨੂੰ।
ਥਾਂ ਲੱਗਿਆ ਦੂਰਾ ਜਾ, ਜਿਵੇਂ ਹੱਥ 'ਚ ਚਵਾਈ ਵਾਲਾ ਵੀਰੇ, ਹੱਥ 'ਚ ਚਵਾਈ ਵਾਲਾ ਵੀ ਲੈ ਸਕਦਾ ਥੋੜੀ ਗਾਂ। ਸਿੰਘਾਂ ਵਾਲੀ ਭਰਾ ਮੇਰੇ ਸਿਆਣੇ ਕਹਿੰਦੇ ਨੇ ਵੀ ਸਿੰਘਾਂ ਵਾਲੀ ਗਾਂ ਬਿਮਾਰ ਘੱਟ ਹੁੰਦੀ ਹੈ ਮੇਰਾ, ਪਰ ਤੇ ਆ ਕੇ ਵੀ ਦੇਖ ਆਪਣੇ ਘਰੇ ਵੀ ਗਾਂ ਖੜੀ ਹੈ, ਪਤਾ ਨਹੀਂ ਕੀ ਪਰਮਾਤਮਾ ਦੀ ਆਪਾਂ ਨੂੰ ਕੋਈ ਇੰਨਾ ਪਤਾ ਹੈ ਨਹੀਂ, ਨੌਲੇਜ ਨਹੀਂ।
ਇਹ ਕੀ ਸੀਨ ਹੁੰਦਾ ਬਾਈ? ਠੀਕ ਹੈ ਗੱਲ।
ਮੈਂ ਤੈਨੂੰ ਐਵੇਂ ਝੂਠ ਮਾਰੀ ਉਹਦਾ ਫਾਇਦਾ ਨਹੀਂ, ਕੱਚੀਆਂ ਗੱਲਾਂ ਕਰਦਾ ਨਾ।
ਦਿਨ ਕਿੰਨੇ ਕੱਢਦੀ ਆ ਚਮਕੌਰ?
ਦਿਨ ਵੀਰੇ ਚਾਰ ਪੰਜ ਕੁ ਦਿਨ ਕਿਹਾ ਹੋਣਾ ਅਗਲੇ ਤੇ ਪਲਾਈਆਂ ਪਾਈ ਜਾਂਦੀ ਆ ਬੱਸੀ ਵੱਡੀ ਹੱਡੀ
ਕਮਾ ਲਓ ਬਾਈ। ਆਰਡਰ ਰੱਖੂਗੀ ਬਿਲਕੁਲ ਫਿਕਸ ਤੇ ਇੱਥੇ ਤੋਂ ਫੇਸ ਕੁਆਲਿਟੀ।
ਕੰਨ ਜਾ ਜਾਤ ਵਾਲੀ ਜਮਾ ਤੇ ਨਸਲ ਵੀ ਤੇ ਠੰਡੀ ਸੀਲ ਹੱਦੋਂ ਵੱਧ ਕੀ ਬਾਹਲੀ ਨਹੀਂ ਜਾਇਜ਼ ਆ।
ਹਾਂ, ਜਾਤ ਨਸਲ ਬਹੁਤ ਚੰਗੀ ਆ ਬੱਚੀ ਦੀ ਜੇ ਗੱਲ ਕਰ ਲਈਏ। ਸੁਭਾਅ ਦੀ ਠੰਡੀ ਆ ਬਾਈ। ਇੱਥੇ ਰੋਕ ਲੈ ਇੱਕ ਵਾਰੀ, ਥਣ ਦਾ ਸਾਈਜ਼ ਦਿਖਾ ਦਿੰਦੇ ਆ ਸੱਜਣਾਂ ਨੂੰ ਨੇੜੇ ਲਾ ਕੇ।
ਲੈ ਦਿਖਾ ਦਿਖਾ ਦੇ ਕਿਸੇ ਨੂੰ ਬਈ ਨਾ, ਕਈ ਵਾਰੀ ਆਨਲਾਈਨ ਮੰਗਾਉਣੀ ਹੁੰਦੀ ਕਿਸੇ ਬੰਦੇ ਨੇ ਭਰਾ ਨੇ ਨਾ।
ਮੱਝਾਂ ਨਾਲ ਦਾ ਹੀ ਆ ਤੇ ਆ ਗਈ ਸੱਜਣੋਂ ਬਾਡੀ ਵਾਲੀ ਫੁੱਲ ਵੱਡੀ ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ।
ਲੈ ਲੈ ਜਮਾ ਇੱਕ ਨੰਬਰ ਆ ਭਰਾ। ਹਾਂ ਲੈ ਲੈ ਮੋਟਾ ਮੋਟਾ ਆ ਜਿਹੜਾ ਬੱਚੀਆਂ ਨੇ ਚੱਲਦੀਆਂ ਨੇ, ਪਰ ਭਰਾ ਨੂੰ ਕੋਈ ਵਿੱਚ ਕਹਿੰਦੇ ਆ ਮਾੜੀ ਮਾੜੀ ਹਾਂ ਹੁੰਦੀਆਂ ਨੇ।
ਨਹੀਂ ਇਹ ਤਾਂ ਉਦਾਂ ਐਚ ਐਫ ਆ ਜਾਂਦੀਆਂ ਹੁੰਦੀਆਂ। ਲੈ ਚੱਲ ਬਾਈ, ਆ ਲੈ ਚੱਲ।
ਦੇਖੀ ਗੁੱਲੇ ਗੁੱਲੇ ਵਾਲਾ ਥਾਣਾ ਭਰਾ ਮੇਰਾ ਇਹਦੇ।
ਆ ਗਈ ਬਾਡੀ ਵਾਲੀ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਤੋਰਾ ਤੂਰਾ ਬੱਚੀ ਦਾ, ਕੱਦ ਵਿੱਡ ਵੀ ਚੰਗਾ ਤੇ ਆਰਡਰ ਰੱਖੂਗੀ ਫਿਕਸ, ਦਿਨ ਦੋ ਚਾਰ ਕੱਢਦੀ ਆ।
ਹਾਂ,
ਇੱਥੇ ਤੋਂ ਬਾਡੀ ਚੈੱਕ ਕਰ ਸਕਦੇ ਹੋ। ਲੰਬੀ ਲੰਬੀ ਵੀ ਫੁੱਲ ਆ।
ਫੁੱਲ ਸਾਈਜ਼ ਦੇ ਵਿੱਚ ਆ ਗਈ
ਤੇ ਜੇ ਮੈਂ ਸਾਈਡ ਤੋਂ ਦਿਖਾਵਾਂ ਤੁਹਾਨੂੰ, ਪੇਟ ਵਾਲੀ ਬੱਚੀ ਆ ਗਈ, ਹਰੇਕ ਪੱਖ ਤੋਂ ਲਾਜਵਾਬ ਆ ਗਈ। ਕਿੰਨਾ ਕੁ ਦੁੱਧ ਦੱਸਿਆ ਇਹਦਾ?
ਬਈ ਤੇਈ ਚੌਵੀ ਕਿਲੋ ਦੁੱਧ ਕੱਢਿਆ ਹੈਗਾ ਭਲੂਣ ਦਾ ਮਾਲਕ ਨੇ ਦੱਸਿਆ, ਜਦੋਂ ਆਪਾਂ ਦੋਨੇ ਇਕੱਠੀਆਂ ਨੇ ਕਾਇਰ ਸਾਇਰ ਲਈਏ ਨਾਲ ਇਹਦੇ ਨਾਲ।
ਠੀਕ ਹੈ ਗੱਲ।
ਹਾਂ, ਦੱਸ ਦੀ ਬੈੱਡ ਦਾ ਦੁੱਧ ਦੇ ਦੂ ਤੇਈ ਚੌਵੀ ਕਿਲੋ, ਇਹਨੂੰ ਕੀ ਮਿਹਣਾ ਰੱਖਦਾ।
ਦਿਨ ਕੱਢਦੀ ਆ ਦੋ ਚਾਰ ਹਨਾ।
ਹਾਂ, ਦੋ ਚਾਰ ਕਦੋਂ ਲਊ ਵੀਰੇ ਹੱਥ ਨੂੰ ਬੜਾ ਸੋਹਣਾ ਥਣ ਆ ਦੇਖਿਆ, ਆ ਦੇਖ ਲੈ ਪਲਾਈਆਂ ਪਲੂਈਆਂ ਵਾਲੀਆਂ ਨੇ ਬੈੱਡ ਦੇ ਆ ਚੀਜ਼ ਦੀਆਂ।
ਪ੍ਰਿੰਟ ਪ੍ਰਿੰਟ ਸੋਹਣਾ, ਕੱਦ ਵੀ ਚੰਗਾ ਤੇ ਬਾਡੀ ਵਾਲੀ ਵਹਿੜ ਉੱਤੋਂ। ਹਾਂ ਕਰੀ ਕਰੀ ਪੈਰ ਇਹਨੂੰ ਮਾੜੇ ਜਿਹੇ ਪੈਰ ਜੇ ਖੁੱਲੇ ਕਰੀ।
ਲੈ
ਹਾਂ ਤੇ ਸੁਭਾਅ ਦੀ ਆ ਗਈ ਠੰਡੀ ਬਿਲਕੁਲ, ਆਰਡਰ ਸੋਹਣਾ ਬਣਾਊਗੀ ਪੂਰਾ, ਨਾਲ ਲੱਗਵਾਂ ਆਰਡਰ ਰੱਖੂ ਤੇ ਸੁਭਾਅ ਦੀ ਬਿਲਕੁਲ ਠੰਡੀ ਆ।
ਲੈ ਥਣ ਮੁੱਠੀ ਵਾਲਾ ਦੇਖੀ ਬਈ ਯਾਰ। ਹਾਂ ਬਿਲਕੁਲ ਠੰਡੀ ਦੇਖੀ, ਪਲਾਈਆਂ ਪਲੂਈਆਂ ਬਹੁਤ ਚੰਗੀਆਂ ਨੇ।
ਤੇ ਥਾਣੇ ਇਹ ਰੱਖੂਗੀ ਮੱਝਾਂ ਨਾਲ ਦੀ ਹਨਾ, ਮੱਝਾਂ ਨਾਲ ਦੀ ਰੱਖੂ ਥਾਣ ਥਾਣ।
ਹਾਂ ਹਾਂ ਬਿਲਕੁਲ ਮੱਝਾਂ ਨਾਲ ਦਾ ਵੀਰੇ ਸੁਭਾਅ ਬੱਸਾ ਜਿਵੇਂ ਸਿੰਘਾਂ ਵਾਲੀ ਗਾਂ ਸੁਭਾਅ ਬੜਾ ਠੰਡਾ ਵੀਰੇ, ਦੇਖ ਲੈ ਜਾਤ ਵਾਲੀ ਗਾਂ ਦਾ ਫਿਰ ਆਹੀ ਫਰਕ ਹੁੰਦਾ ਭਰਾ।
ਠੀਕ ਹੈ ਗੱਲ।
ਦੇਖੀ
ਚਮਕੌਰ ਪੈਸੇ ਕਿੰਨੇ ਲੈ ਲਾਂਗੇ ਇਹਦੇ?
ਪੈਸੇ ਮੈਂ ਫੋਨ ਤੇ ਕਰ ਲਾਂਗੇ ਭਰਾ ਮੇਰੇ, ਕਈ ਵਾਰੀ ਵਪਾਰੀ ਲੈ ਜਾਂਦੇ ਨੇ ਭਰਾ ਮੇਥੋਂ, ਫਿਰ ਦਿੱਕਤ ਨਹੀਂ ਆਉਂਦੀ ਬਈ ਹਨਾ।
ਠੀਕ ਹੈ ਗੱਲ, ਠੀਕ ਹੈ। ਫੋਨ ਤੇ ਬਾਹਲੇ ਤਾਂ ਨਹੀਂ ਮੰਗਦਾ?
ਨਾ ਬਾਹਲੇ ਨਹੀਂ ਮੰਗਦੇ, ਜਿੰਨੇ ਕੁ ਉੱਟੂਗੀ ਆਪਾਂ ਉਨੇ ਕੁ ਦੇ ਦਾਂ, ਕੋਈ ਬਾਹਲਾ ਆਪਾਂ ਮੁੱਲ ਆਪਣੇ ਹੈਰਾਨ ਕਰਨ ਵਾਲੇ ਹੋਣੇ, ਬਾਹਲਾ ਨਹੀਂ ਲੱਖ ਵਾਲਾ ਕੰਮ ਨਹੀਂ ਹੋਣਾ ਹੈਗਾ ਆਪਣਾ ਇਹ ਜੋ।
ਠੀਕ ਹੈ ਜੀ। ਲੈ ਹੁਣ ਸੱਜਣੋਂ ਦਿਖਾਉਂਦੇ ਆ ਤਿੰਨ ਨੰਬਰ ਵਾਲੀ ਬੱਚੀ ਤੁਹਾਨੂੰ, ਤੋਰਦੇ ਆ ਇਹਨੂੰ।
ਆਇਰ ਸਹਿਰ ਆ ਵੀਰੇ ਇਹ।
ਇਹ ਚਮਕੌਰ ਕਹਿੰਦਾ ਐਚ ਐਫ ਤੇ ਐਰ ਸ਼ਹਿਰ ਚ ਪੈਂਦੀ ਆ, ਆਹ ਕ੍ਰਾਸ ਚ ਪੈਂਦੀ ਆ, ਕਿਉਂਕਿ ਡੱਬੇ ਦੇ ਬੂਰੇ ਜੇ ਆ ਗਏ, ਪੂਰੇ ਜੇ ਆ ਗਏ।
ਹਾਂ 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 ਬਿਲਕੁਲ ਵਜਨ ਕ੍ਰਾਸ ਲਾਲ ਲਾਲ ਜਿਹਾ ਲਾਲੀ ਜੀ ਮਾਰਦੀ ਆ।
ਇਹਦਾ ਸੂਆ ਕਿਹੜਾ, ਕਿੰਨੇ ਦਿਨ ਕੱਢਦੀ ਆ?
ਦੂਜਾ ਸੂਈ ਇਹਦਾ ਭਰਾ, ਬਸ ਦੋਨੇ ਇਕੱਠੀ ਲੈ ਚਾ ਦੋਨੇ ਇੱਕ ਦਿਨ ਦਾ ਹੋ ਇਹਨਾਂ ਦਾ ਫਾਸਲਾ ਇੱਕ ਦਿਨ ਦੇ ਵਿੱਚ ਇਕੱਠੀ, ਇੱਕ ਦਿਨ ਦਾ ਬੱਟਾ ਬੱਟਾ ਪਈ ਝੋਲੀ ਇਹਦੀ।
ਇਕੱਠੇ ਹੀ ਸੂਣਗੀਆਂ। ਤੇ ਆ ਗਈ ਇਹ ਵੀ ਬਾਡੀ ਵਾਲੀ ਝੋਲੀ ਚੰਗੀ ਆ, ਤੇ ਆਰਡਰ ਇਹ ਵੀ ਸੋਹਣਾ ਬਣਾਊ, ਜਿਵੇਂ ਆਪਾਂ ਕਹਿ ਲਈਏ ਫਿਕਸ ਆਰਡਰ। ਇੱਥੋਂ ਲੰਬਾਈ ਬੱਚੀ ਦੀ ਚੈੱਕ ਕਰ ਸਕਦੇ ਹੋ, ਤੇ ਗਾਂ ਵਾਲੇ ਬੰਨੇ ਵੀ ਆਰਡਰ ਫੁੱਲ ਰੱਖੂ, ਰੱਖੂਗੀ ਫਿਕਸ।
ਹਾਂ ਝੋਲੀ ਬਹੁਤ
ਆ ਛਾਲਾਂ ਮਾਰਦੀ ਆ ਓਏ।
ਖੁੱਲੀ ਆਈ ਆ ਭਰਾ ਮੇਰਾ ਫਿਰ ਤੈਨੂੰ।
ਠੀਕ ਹੈ ਗੱਲ। ਹਾਂ ਕਮਾਲ ਆ ਇੱਥੋਂ ਬਾਈ, ਤੇ ਚੌੜੇ ਢਾਂਚੇ ਚ ਆ ਗਈ ਪੂਰੀ। ਇੱਥੋਂ ਘੁਮਾ ਕੇ ਰੋਕ ਲਈ, ਇਹ ਇੱਥੇ ਰੋਕ ਲੈ।
ਤੇ ਸੀਲ ਠੰਡੀ ਇਹ ਵੀ ਬਹੁਤ ਆ ਬਈ ਅੱਗੋਂ ਵੀ। ਲੈ ਸੀਲ ਠੰਡੀ ਆ, ਜਾਤ ਵਾਲੀ ਆ।
ਹਾਂ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਤੇ ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ। ਥਣ ਦਾ ਸਾਈਜ਼ ਇਹਦਾ ਵੀ ਸੋਹਣਾ,
ਦੇਖੀ ਲੈ ਝੋਲੀ।
ਤੇ ਆਰਡਰ ਬਹੁਤ ਸੋਹਣਾ ਬਣਾਊਗੀ, ਕਿਉਂਕਿ ਦੇਣੇ ਤੇ ਬਾਕੀ ਨੇ ਅਜੇ।
ਹਾਂ ਹਫਤਾ ਕੁ ਕੱਢਦੀ ਬਈ, ਪੰਜ ਚਾਰ ਦਿਨ ਬਸ।
ਥਣ ਇਹ ਵੀ ਚੰਗਾ ਰੱਖੂ ਮੱਝਾਂ ਨਾਲ ਦੀ ਹਨਾ।
ਮੁੱਠੀ ਵਾਲਾ ਥਾਣਾ ਜਮਾ ਜਮਾ ਥਾਣਾ ਮੁੱਠੀ ਵਾਲਾ ਬਈ।
ਲੈ ਚੱਲ ਬਈ ਅੰਦਰ ਨੂੰ। ਤਕਰੀਬਨ ਇਕੱਠੀਆਂ ਜੀ ਸੂਣ ਸੂਗਾ ਜੋੜਾ।
ਹਾਂ ਬਈ ਇੱਕ ਦਿਨ ਇੱਕ ਦਿਨ ਦਾ ਫਾਸਲਾ ਬਾਈ ਨੇ ਦੱਸਿਆ ਜੀ ਤੁਲ ਤੇਈ ਚੌਵੀ ਕਿਲੋ ਹੀ ਨੇ ਕੱਢਿਆ ਪੀਕ ਲੈਵਲ ਤੇ ਵਧੀਆ।
ਇਹਦਾ ਚਮਕੌਰ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਤੇਈ ਚੌਵੀ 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 ਕਿਲੋ ਬੜਾ ਦੁੱਧ ਨੇ ਦੁੱਧ ਕੱਢਿਆ ਹੋਇਆ। ਅੱਜ ਹੀ ਲਿਆ ਕੇ ਨਵਾਈਆਂ ਨੇ ਆਪਣਾ ਗੋਹਾ ਬਹੁਤ ਲਿਬੜੀਆਂ ਪਏ ਪਹਿਲਾਂ।
ਠੀਕ ਠੀਕ ਹੈ ਗੱਲ।
ਹਾਂ ਹਾਂ ਗੋਹਾ, ਹਾਂ ਗੋਹਾ ਬਾਅਦ ਜੰਮਿਆ ਪਿਆ ਸੀ ਆਪਾਂ ਅੱਜ।
ਫਾਰਮ ਦਾ ਪਸ਼ੂ ਜ਼ਿਆਦਾਤਰ ਤਕਰੀਬਨ ਤੁਹਾਨੂੰ ਲਿਬੜਿਆ ਤਿਬੜੇ ਮਿਲੂ, ਕਿਉਂਕਿ ਬਾਕੀ ਇੱਕ ਰੁੱਤ ਇਹੀ ਜੀ ਆ ਗਈ ਹੁਣ, ਬਾਹਲੀ ਆਪਾਂ ਪਸ਼ੂ ਨਮਾ ਵੀ ਨਹੀਂ ਸਕਦੇ।
ਹੂੰ ਮੈਂ ਤਾਂ ਜੋ ਨਮਾ ਤੇ ਚੱਲ, ਮੈਂ ਤਾਂ ਆਪਣੇ ਤਾਂ ਊਂ ਲਿਬੜੀਆਂ ਹੁੰਦੀਆਂ ਬੜਾ ਪਾਉਂਦੇ ਨੇ, ਪਤਾ ਚੱਲ ਅੱਜ ਪਾਤੀਆਂ ਮੈਂ।
ਠੀਕ ਹੈ। ਤੇ ਕੱਦ ਕਾਠ ਬਰਾਬਰ ਤੋਂ ਦਿਖਾ ਦੇਣਾ, ਦੋਨੇ ਇੱਕੋ ਜਿਹਾ ਜੋੜਾ
ਜਮਾ ਇੱਕ ਸਾਈਜ਼ ਡਿੱਟੋ ਕਾਪੀ ਆ ਬਾਈ ਯਾਰ।
ਆ, ਜੋੜਾ ਇੱਕੋ ਜਿਹਾ ਹੀ ਆ। ਜੇ ਕਿਸੇ ਭਰਾ ਨੇ ਜੋੜਾ ਲੈਣਾ ਤਾਂ ਜੋੜੇ 'ਚ ਮਾਨਤਾਨ ਬਾਈ ਕਰ ਦੂਗਾ।
ਹਾਂ
ਬੋਚ ਕੇ ਬੋਚ ਕੇ ਡਰਾ ਨਾ।
ਹੌਲੀ ਹੌਲੀ ਮਾਰਨਾ ਤੇ
ਹਾਂ ਰੇਟ ਇਹਦਾ ਵੀ ਫੋਨ ਤੇ ਕਰਾਂਗੇ ਫਿਰ।
ਦੋਨੇ ਫੋਨ ਤੇ ਕਰ ਲਾਂਗੇ ਇਹਨਾਂ ਦੇ ਭਰਾ ਮੇਰਾ। ਤੇ ਇੱਕ ਆ ਸਾਹੀਵਾਲ ਆਪਣੇ ਕੋਲੇ ਖੜੀ ਖੜੀ ਬਈ, ਕਿਸੇ ਬੰਦੇ ਮਿੱਤਰ ਤੋਂ ਲਿਆ ਆਪਣਾ ਰਿਸ਼ਤੇਦਾਰੀ ਜਦੋਂ।
ਠੀਕ ਹੈ। ਗਰਮ ਤਾਂ ਨਹੀਂ ਹੈਗੀ?
ਨਾ ਨਾ ਭੋਰਾ ਵੀ ਨਹੀਂ ਮਾਰਦਾ ਤਾਂ ਕੁਛ ਵੀ ਨਹੀਂ ਯਾਰ। ਲੈ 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 ਬਹਿ ਲੈ ਇੱਧਰ ਹੋ,
ਹੱਥ ਮਾਰ ਕੇ ਚੈੱਕ ਕਰਾ ਦੇ ਇੱਕ ਵਾਰੀ। ਹਾਂ ਹੱਥ ਮਾਰ ਕੇ ਕਰਾ ਦੇ ਚੈੱਕ।
ਲੱਤ ਮਾਰਨਾ ਤਾਂ ਹੈ ਹੀ ਕਰਮ ਵਾਲੀ।
ਇਹ ਇਹਦਾ ਸੂਆ ਕਿਹੜਾ ਬਾਈ, ਕਿੰਨੇ ਦਿਨ ਕੱਢਦੀ ਹੈ,
ਦੂਜਾ ਸੂਆ ਵੀਰੇ ਦਾ, ਇਹਨੇ ਵੀਰੇ ਦੋ ਚਾਰ ਕਦਮ ਲਊਗੀ। ਸੋਲਾਂ ਸਤਾਰਾਂ ਕਿਲੋ ਭਲੂਣ ਦਾ ਦੁੱਧ ਕੱਢਿਆ ਹੋਇਆ ਇਹਦਾ।
ਤੁਰ ਪੂਗੀ?
ਵਾਹ ਵੀ ਤੇਰੇ ਤੁਰੂਗੀ ਤੁਰੂ
ਇੱਕ ਗੱਲ ਆ, ਦੁੱਧ ਵਾਲਾ ਪੈਪ ਤੁਹਾਨੂੰ ਮੈਂ ਦਿਖਾ ਦੇਣਾ ਇੱਥੋਂ।
ਬਾਹ ਲੇਵਾ ਵੀ ਘੱਗਰੇ ਵਾਲਾ ਬਾਈ ਯਾਰ
ਤੇ ਆਰਡਰ ਆ ਜਿਹੜਾ ਬਾਈ, ਆਰਡਰ ਬਹੁਤ ਖੁੱਲਾ ਬਣਾਊਗੀ, ਕਿਉਂਕਿ ਗਾਂ ਵਾਲੇ ਬੰਨੇ ਲੱਗ ਗਈ ਬਣਾਉਣਾ ਤੇ ਛਾਂ ਵਾਲੇ ਬੰਨੇ ਹਜੇ ਬਾਕੀ ਆ।
ਬਾਹਲਾ, ਪਰ ਲੇਵਾ ਝੋਲੀ ਵਾਲੀ ਲਿਆ ਖੁੱਲੀ ਆ ਭਰਾ, ਘੱਗਰੇ ਘੱਗਰੇ ਵਾਲੀ ਆ ਬੜਾ। ਦੇਖੀ ਝੋਲੀ ਦੇਖੀ ਪੂਰੀ ਇੱਕ ਨੰਬਰ ਆ ਭਰਾ ਘੱਗਰੇ।
ਹਾਂ ਸੁਭਾਅ ਦੀ ਠੰਡੀ ਲੱਗਦੀ ਆ।
ਚੱਲ ਚੱਲ ਲੈ ਘੱਗਰੇ ਵਾਲੀ।
ਹਾਂ ਲੈ ਚੱਲ ਲੈ ਚੱਲ। ਇਹ ਆ ਗਈ ਸਾਹੀਵਾਲ ਤੇ ਦੇਸੀ ਦਾ ਕ੍ਰਾਸ ਆ ਗਈ ਹੈ ਨਾ,
ਹਾਂ ਸਾਹੀਵਾਲ ਦੇ ਮੈਂ ਥਾਰ ਪਾਰ ਨਹੀਂ ਨਸਲ ਹੁੰਦੀ ਆਪਣੇ ਕੋਲ ਰੱਖੀ ਆ। ਹਾਂ ਹਾਂ ਸਾਹੀਵਾਲ ਦੇ ਥਾਰ ਪਾਰ ਨਸਲ ਦਾ ਵੀਰੇ ਕ੍ਰਾਸ ਇਹਦਾ।
ਥਾਰ ਪਾਰਕਰ ਤੇ ਸਾਹੀਵਾਲ। ਬੋਚ ਕੇ ਬੋਚ ਕੇ ਇੱਥੋਂ ਇੱਥੋਂ ਕਮਾਲ ਹੈ।
ਸੀਲ ਠੰਡੀ ਆ, ਕੁਛ ਵੀ ਨਹੀਂ ਕਹਿੰਦੀ ਭਰਾ ਯਾਰ।
ਠੀਕ ਹੈ ਗੱਲ,
ਕਿਉਂਕਿ ਇਹ ਥੋੜੀ ਗਾਂ ਲੋਕ ਘੱਟ ਕੱਢਦੇ ਨੇ ਭਰਾ ਮੇਰੇ ਬਾਹਰ ਅੰਦਰ ਨੂੰ ਥਾਰ ਪਾਰ ਨਸਲ ਨੂੰ।
ਠੀਕ ਹੈ ਠੀਕ ਹੈ ਗੱਲ,
ਦੁੱਧ ਦਾ ਸੋਲਾਂ ਸਤਾਰਾਂ ਕਿਲੋ ਦੁੱਧ ਪਾਇਆ ਹੋਇਆ ਗੁਰੀ ਦਾ, ਜਿਹਦੋਂ ਆਪਾਂ ਲਈ ਐ ਭਰਾ ਨੇ ਦੱਸਿਆ ਸੋਲਾਂ ਸਤਾਰਾਂ ਕਿਲੋ ਦੁੱਧ ਪਾਇਆ ਹੋਇਆ ਇਹਦਾ।
ਠੀਕ ਠੀਕ ਹੈ ਜੀ, ਠੀਕ ਹੈ ਗੱਲ। ਸੁਭਾਅ ਦੀ ਬਾਈ ਕਹਿੰਦਾ ਆ ਗਈ ਠੰਡੀ, ਸੂਆ ਸੂੰਦੀ ਆ ਦੂਜਾ, ਤੇ ਆਰਡਰ ਕੁਆਲਿਟੀ ਸੁੱਖ ਨਾਲ ਟੌਪ ਹੀ ਬਣਾਊਗੀ। ਕੱਦ ਵਿੱਦ ਵੀ ਚੰਗਾ
ਬਿਲਕੁਲ ਟਾਪ ਠੰਡੀ ਸੀ। ਦੇਖੀ ਲੈ ਨਰਮ ਸੁਭਾਅ ਦੀ ਕਿਵੇਂ ਦੇਖੀ ਵੀਰੇ, ਲੈ ਦੇਖੀ ਪੂਰੀ ਐ ਖੜ ਗਈ ਨੀਵੀਂ ਪਾ ਕੇ।
ਤੇ ਲੰਬਾਈ ਵੀ ਚੰਗੀ ਆ।
ਇਹਦੇ ਚਮਕੌਰ ਪੈਸੇ ਫਿਰ
ਪੈਸੇ ਮੁੱਲ ਦਾ ਭਾਵੇਂ ਸੱਤਰ ਪਝੱਤਰ ਦਾ, ਬਵੰਜਾ ਹਜ਼ਾਰ ਦੀ ਦੇ ਦਾਂਗੇ ਬਸ ਫੁੱਲ, ਕੁੱਲ ਬਵੰਜਾ ਦੀ ਦੇ ਦਾਂਗੇ ਇਹ।
ਹੈ ਇਹ ਦੇ ਦਾਂਗੇ ਬਵੰਜਾ ਹਜ਼ਾਰ ਦੀ। ਤੇ
ਤੇ ਥਣ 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 ਪੂਰੀ ਬਹੁਤ ਸੋਹਣਾ ਲੱਗਿਆ ਇਹਦੇ।
ਤੇ ਬਾਕੀ ਬਾਈ ਕਹਿੰਦਾ ਆਹ ਦੋ ਬੈੜਾਂ ਦਾ ਕਰ ਲਾਂਗੇ ਫੋਨ ਤੇ, ਵੱਡੀਆਂ ਬੈੜਾਂ ਆ ਗਈਆਂ ਬਾਡੀ ਵਾਲੀਆਂ, ਆਰਡਰ ਦਾ ਸਾਈਜ਼ ਵੀ ਸੋਹਣਾ ਰੱਖਣਗੀਆਂ, ਫਿਕਸ ਆਰਡਰ ਚੰਗਾ ਥਣ ਲੱਗਿਆ ਹੋਇਆ। ਦੂਜਾ ਦੂਜਾ ਸੂਆ ਸੂਣੀਆਂ ਨੇ ਦੋਨੇ।
ਹਾਂ
ਹਾਂ, ਇੱਥੋਂ ਚੈੱਕ ਕਰ ਸਕਦੇ ਹੋ ਆਰਡਰ, ਖੁੱਲੇ ਆਰਡਰ ਦੀਆਂ ਬਣਨਗੀਆਂ ਦੋਹੇ। ਤੇ ਪ੍ਰਿੰਟ ਵਾਲੀਆਂ ਬੱਚੀਆਂ ਆ ਗਈਆਂ।
ਵਧੀਆ ਲੈ ਦੇਖੀ,
ਤੇ ਜਰਸੀ ਤੁਹਾਨੂੰ ਦੱਸ ਹੀ ਦਿੱਤਾ ਬਾਈ ਨੇ ਵੀ ਜਰਸੀ ਆਪਾਂ ਛੱਡ ਦਿਆਂਗੇ ਪੈਂਹਠ ਹਜ਼ਾਰ ਦੀ। ਆਰਡਰ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ ਹੈ। ਤੇ ਬਾਕੀ ਧਾਰਾਂ ਤੁਹਾਨੂੰ ਆਪਾਂ ਨੇ ਮਾਰ ਕੇ ਦਿਖਾਤੀਆਂ। ਤੇ ਕਰੀਆਂ ਇਹਨੂੰ ਮਾੜਾ ਜਿਹਾ ਇੱਕ ਵਾਰੀ। ਹਾਂ, ਇੱਥੋਂ ਆਰਡਰ ਰੱਖੂਗੀ ਅੱਗੇ ਪਿੱਛੇ ਦਾ
ਦੇਖ ਕਿੰਨਾ ਸੋਹਣਾ ਥਣ ਮਾਰਿਆ, ਗੁਲਾਬੀ ਗੁਲਾਬੀ ਥਣ ਕੱਢਿਆ। ਦੇਖੀ ਬਈ ਯਾਰ, ਦਿਖਾ ਦੇ ਥੱਲੋਂ ਐ ਪਿਆ ਮੇਰਾ
ਬਿਲਕੁਲ ਹੈ ਨਾ ਪਿੰਕ।
ਰੰਗ ਥਣ।
ਆ ਨੰਬਰ ਬੋਲ ਦਿਓ ਬਾਈ ਆਪਣਾ।
ਦੇਖ ਕੁਛ ਵੀ ਨਹੀਂ ਕਹਿੰਦੀ, ਦੁਬਾਰੇ ਫੇਰ ਬਜਾ ਕਿਹੜਾ ਲੱਤ ਮਾਰਨ ਵਾਲੀ ਹੈਗਾ।
ਠੀਕ ਹੈ ਗੱਲ।
ਲੈ ਦੇਖੀ,
ਆ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਚੁਰਾਨਵੇਂ ਪਝੱਤਰ ਛੇ ਚੁਤਾਲੀ।
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ। ਇੱਕ ਤਾਜੀ ਸੂਈ ਜਰਸੀ, ਦੋ ਐਚ ਐਫ ਨੇ ਤੇ ਇੱਕ ਹੈਗੀ ਆ ਸੱਜਣੋਂ ਸਾਹੀਵਾਲ ਟੌਪ ਦਾ ਨਗੀਨਾ। ਇਹਨਾਂ ਚਾਰੇ ਪਸ਼ੂਆਂ ਚੋਂ ਜਿਹੜਾ ਵੀ ਤੁਹਾਡੇ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।